ਅਸਲਾਖਾਨੇ ਦੇ ਵਿੱਚੋਂ ਅਕਸਰ ਹੀ ਹਥਿਆਰ ਗਾਇਬ ਹੋਣ ਦੀਆਂ ਕਈ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਸਖਤ ਟਿੱਪਣੀ ਵੀ ਕੀਤੀ ਹੈ ਔਰ ਪੰਜਾਬ ਸਰਕਾਰ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਦੀ ਰੋਲ ਹੈ ਜਾਂ ਭੂਮਿਕਾ ਹੈ, ਉਸ ਨੂੰ ਲੈ ਕੇ ਵੀ ਸਖਤੀ ਦੇ ਨਾਲ ਫਟਕਾਰ ਲਾਈ ਹੈ। ਪੰਜਾਬ ਪੁਲਿਸ ਨੂੰ ਪੁੱਛਿਆ ਗਿਆ ਕਿ ਪਹਿਲਾਂ ਜਦੋਂ ਗਿਣਤੀ ਦੱਸੀ ਗਈ ਤੁਸੀਂ ਪਿਛਲੀ ਸੁਣਵਾਈ ਦੇ ਵਿੱਚ, ਤਾਂ ਹਥਿਆਰਾਂ ਦੀ ਗਿਣਤੀ ਜਿਹੜੇ ਗਾਇਬ ਹੋ ਗਏ ਅਸਲੇ ਖਾਨੇ ਚੋਂ ਜ਼ਿਆਦਾ ਸੀ। ਬਾਅਦ ਵਿੱਚ ਕਹਿੰਦੇ ਕਿ ਬਰਾਮਦ ਵੀ ਕੀਤੇ ਨੇ ਹਥਿਆਰ ਤੇ ਗਿਣਤੀ ਘਟ ਜਾਂਦੀ ਹੈ, ਤੇ ਹੁਣ ਗੱਲਾਂ ਹੋਰ ਨੇ। ਇਸ ਮਾਮਲੇ ਦੇ ਵਿੱਚ ਅਗਲੀ ਸੁਣਵਾਈ ਤੱਕ ਦੇ ਲਈ ਹੁਣ ਆਖਰੀ ਮੌਕਾ ਮੰਗਿਆ ਗਿਆ ਪੰਜਾਬ ਪੁਲਿਸ ਦੇ ਵੱਲੋਂ ਕਿ ਅਸੀਂ ਪੂਰੀ ਰਿਪੋਰਟ ਆ ਜਿਹੜੀ ਉਹ ਟੇਬਲ ਦੇ ਉੱਤੇ ਰੱਖ ਦਿਆਂਗੇ। ਇਸ ਮਾਮਲੇ ਦੇ ਵਿੱਚ ਵਿਸਥਾਰ ਦੇ ਨਾਲ ਦੱਸਦੇ ਹਾਂ ਕਿ ਆਖਰਕਾਰ ਇਹ ਕਿੱਥੋਂ ਅਸਲਾ ਗਾਇਬ ਹੋਣ ਦੀ ਗੱਲ ਹੈ ਔਰ ਹਾਈ ਕੋਰਟ ਦੇ ਵਿੱਚ ਸੁਣਵਾਈ ਕਿਵੇਂ ਹੋਈ ਹੈ ਇਸ ਮਸਲੇ ਤੇ। ਅਸਲੇ ਖਾਨੇ 'ਚ ਹਥਿਆਰ ਗਾਇਬ ਹੋਣ ਤੇ ਹਾਈ ਕੋਰਟ ਵੱਲੋਂ ਪੰਜਾਬ ਪੁਲਿਸ ਨੂੰ ਫਟਕਾਰ ਲਾਈ ਗਈ ਹੈ ਤੇ ਸਟੇਟਸ ਰਿਪੋਰਟ ਦਾਇਰ ਕਰਨ ਦਾ ਆਖਰੀ ਮੌਕਾ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਬਠਿੰਡਾ ਦੇ ਇੱਕ ਇਲਾਕੇ ਦੇ ਵਿੱਚ ਜਿਹੜਾ ਅਸਲਾ ਖਾਨਾ ਜਿੱਥੇ ਜਮ੍ਹਾਂ ਹੁੰਦਾ, ਉਸ ਥਾਣੇ ਦੇ ਵਿੱਚੋਂ ਵੀ ਹਥਿਆਰ ਗਾਇਬ ਹੋ ਗਏ ਸਨ। ਜਿਨ੍ਹਾਂ ਨੇ ਆਪਣੇ ਲਾਇਸੈਂਸੀ ਹਥਿਆਰ ਵੀ ਜਮ੍ਹਾਂ ਕਰਵਾਏ ਹੁੰਦੇ ਨੇ, ਉਹ ਵੀ ਜਿਹੜੇ ਨੇ ਗਾਇਬ ਹੋ ਜਾਂਦੇ ਨੇ। ਜਦੋਂ ਹਥਿਆਰ ਉੱਥੋਂ ਕੋਈ ਕਢਵਾਉਣ ਜਾਂਦਾ ਆਪਣੇ ਲਾਇਸੈਂਸ ਦੇ ਆਧਾਰ ਦੇ ਉੱਤੇ ਤੇ ਪਤਾ ਲੱਗਦਾ ਉੱਥੇ ਤਾਂ ਹਥਿਆਰ ਹੀ ਨਹੀਂ ਹੈ। ਤੇ ਇਸ ਤਰੀਕੇ ਨਾਲ ਇੱਕ ਪੰਜਾਬ ਪੁਲਿਸ ਦਾ ਮੁਨਸ਼ੀ ਪਹਿਲਾਂ ਹੀ ਸਵਾਲਾਂ ਦੇ ਘੇਰੇ ਵਿੱਚ ਆ ਗਿਆ ਸੀ। ਉਸ ਵਿੱਚ ਦੋਸ਼ ਲੱਗੇ ਸਨ ਕਿ ਉਸਨੇ ਮਿਲੀ ਭੁਗਤ ਦੇ ਨਾਲ ਹਥਿਆਰ ਗਾਇਬ ਕਰ ਦਿੱਤੇ ਸਨ। ਹੁਣ ਇਸ ਮਾਮਲੇ ਵਿੱਚ ਕੌਣ ਦੋਸ਼ੀ ਹੋਵੇਗਾ? ਦਰਅਸਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਅਧਿਕਾਰੀਆਂ ਦੇ ਭਰੋਸੇ ਦੇ ਬਾਵਜੂਦ ਪੰਜਾਬ ਦੇ ਅਸਲੇ ਖਾਨੇ ਦੇ ਵਿੱਚੋਂ ਗਾਇਬ ਹੋਏ ਦਸ ਚੋਂ ਨੌਂ ਹਥਿਆਰਾਂ ਨੂੰ ਬਰਾਮਦ ਕਰਨ ਵਿੱਚ ਨਾਕਾਮ ਰਹਿਣ ਤੇ ਪੰਜਾਬ ਪੁਲਿਸ ਪ੍ਰਤੀ ਅਸੰਤੁਸ਼ਟੀ ਜ਼ਾਹਰ ਕੀਤੀ ਹੈ। ਜਸਟਿਸ ਵਿਨੋਦ ਐਸ ਭਾਰਦਵਾਜ ਨੇ ਕਿਹਾ ਕਿ ਰਾਜ ਅਤੇ ਹੋਰ ਬਚਾਅ ਪੱਖੋਂ ਵੱਲੋਂ ਹਥਿਆਰਾਂ ਦੀ ਬਰਾਮਦਗੀ ਯਕੀਨੀ ਬਣਾਉਣ ਦਾ ਵਾਅਦਾ ਕੀਤੇ ਜਾਣ ਦੇ ਕਈ ਮਹੀਨੇ ਬੀਤ ਚੁੱਕੇ ਨੇ, ਪਰ ਹੁਣ ਤੱਕ ਸਿਰਫ ਇੱਕ ਹਥਿਆਰ ਹੀ ਬਰਾਮਦ ਕੀਤਾ ਜਾ ਸਕਿਆ। ਜਸਟਿਸ ਭਾਰਦਵਾਜ ਨੇ ਇਹ ਵੀ ਕਿਹਾ ਕਿ ਅਦਾਲਤ ਨੂੰ ਸ਼ੁਰੂ ਵਿੱਚ ਚੌਦਾਂ ਹਥਿਆਰ ਗਾਇਬ ਹੋਣ ਦੀ ਜਾਣਕਾਰੀ ਦਿੱਤੀ ਗਈ ਸੀ, ਪਰ ਬਾਅਦ ਵਿੱਚ ਕੁਝ ਬਰਾਮਦਗੀ ਤੋਂ ਬਾਅਦ ਇਹ ਗਿਣਤੀ ਘਟਾ ਕੇ ਦਸ ਕਰ ਦਿੱਤੀ ਗਈ। ਰਾਜ ਦੇ ਅਸਲਾਖਾਨੇ ਵਿੱਚੋਂ ਗਾਇਬ ਹੋਏ ਦਸ ਚੋਂ ਨੌਂ ਹਥਿਆਰ ਬਰਾਮਦ ਕਰਨ ਵਿੱਚ ਪੁਲਿਸ ਹਾਲੇ ਤੱਕ ਕਾਮਯਾਬ ਨਹੀਂ ਹੋਈ। ਪਹਿਲਾਂ ਚੌਦਾਂ ਗਿਣਤੀ ਦੱਸੀ ਗਈ, ਫਿਰ ਅਦਾਲਤ ਨੂੰ ਦੱਸਿਆ ਗਿਆ ਕਿ ਨਹੀਂ, ਬਰਾਮਦ ਕਰ ਲਏ ਗਏ ਨੇ, ਫਿਰ ਦਸ ਹੋ ਜਾਂਦੀ ਹੈ ਗਿਣਤੀ ਜਿਹੜੇ ਗਾਇਬ ਹੋਏ ਹਥਿਆਰਾਂ ਵਿੱਚੋਂ। ਤੇ ਉਦੋਂ ਤੋਂ ਲੈ ਕੇ ਹੁਣ ਤੱਕ ਸਿਰਫ ਤੇ ਸਿਰਫ ਇੱਕ ਹਥਿਆਰ ਹੀ ਲੱਭਣ 'ਚ ਕਾਮਯਾਬ ਹੋਈ ਆ ਪੰਜਾਬ ਪੁਲਿਸ। ਨੌਂ ਹਥਿਆਰ ਹਾਲੇ ਵੀ ਗਾਇਬ ਨੇ। ਹੁਣ ਆਖਰੀ ਮੌਕਾ ਮੰਗਿਆ ਗਿਆ ਅਦਾਲਤ ਤੋਂ ਕਿ ਅਸੀਂ ਇਸ ਦੇ ਉੱਤੇ ਕੰਮ ਜ਼ਰੂਰ ਕਰਾਂਗੇ। ਹਾਲਾਂਕਿ ਸੁਰੱਖਿਆ ਵਿੱਚ ਜਵਾਬਦੇਹੀ ਅਤੇ ਪਾਰਦਰਸ਼ਤਾ ਦੀ ਲੋੜ ਤੇ ਜ਼ੋਰ ਦਿੰਦਿਆਂ ਜਸਟਿਸ ਭਾਰਦਵਾਜ ਨੇ ਵੀ ਕਿਹਾ ਕਿ ਉਹ ਵਿਸ਼ੇਸ਼ ਜਾਂਚ ਟੀਮ ਯਾਨੀ ਕਿ ਐਸਆਈਟੀ ਦੇ ਮੈਂਬਰਾਂ ਦੀ ਅਯੋਗਤਾ ਲਈ ਉਹਨਾਂ ਦੇ ਖਿਲਾਫ ਅਨੁਸ਼ਾਸਨੀ ਅਨੁਸ਼ਾਸਨੀ ਕਾਰਵਾਈ ਸ਼ੁਰੂ ਕਰਨ ਲਈ ਵੀ ਇੱਛੁਕ ਨੇ। ਹਾਲਾਂਕਿ ਸਰਕਾਰੀ ਵਕੀਲ ਵੱਲੋਂ ਬਾਕੀ ਗੁੰਮ ਹੋਏ ਹਥਿਆਰਾਂ ਬਾਰੇ ਇੱਕ ਸਟੇਟਸ ਰਿਪੋਰਟ ਵਿਸਥਾਰਪੂਰਵਕ ਪੇਸ਼ ਕਰਨ ਲਈ ਆਖਰੀ ਮੌਕਾ ਦੇਣ ਦੀ ਬੇਨਤੀ ਕੀਤੀ ਗਈ, ਜਿਸ ਤੋਂ ਬਾਅਦ ਅਦਾਲਤ ਨੇ ਇਹ ਆਖਰੀ ਮੌਕਾ ਤਾਂ ਦੇ ਦਿੱਤਾ ਹੈ, ਪਰ ਨਾਲ ਹੀ ਸਖਤੀ ਦੇ ਨਾਲ ਸਖਤੀ ਲਹਿਜੇ ਦੇ ਵਿੱਚ ਪੁੱਛਿਆ ਕਿ ਪਹਿਲਾਂ ਚੌਦਾਂ ਹਥਿਆਰਾਂ ਦੀ ਗਿਣਤੀ ਸੀ ਜਿਹੜੇ ਗਾਇਬ ਹੋਏ, ਫਿਰ ਤੁਸੀਂ ਕਿਹਾ ਕਿ ਬਰਾਮਦ ਹੋ ਗਏ ਨੇ, ਫਿਰ ਦਸ ਹੋ ਗਈ ਗਿਣਤੀ, ਉਹਨਾਂ ਦਸਾਂ ਦੇ ਵਿੱਚੋਂ ਵੀ ਨੌ ਹਥਿਆਰ ਹਾਲੇ ਵੀ ਪੁਲਿਸ ਲੱਭਣ ਦੇ ਵਿੱਚ ਕਾਮਯਾਬ ਨਹੀਂ ਹੋਈ। ਹੁਣ ਜਦੋਂ ਸਰਕਾਰੀ ਵਕੀਲ ਦੇ ਵੱਲੋਂ ਇੱਕ ਆਖਰੀ ਮੌਕਾ ਮੰਗ ਹੀ ਲਿਆ ਗਿਆ ਤੇ ਹਾਈ ਕੋਰਟ ਨੇ ਬਾਰਾਂ ਨਵੰਬਰ ਤੱਕ ਇਸ ਕਾਰਵਾਈ ਨੂੰ ਮੁਲਤਵੀ ਕਰ ਦਿੱਤਾ ਹੈ, ਅਗਲੀ ਸੁਣਵਾਈ ਨੂੰ, ਔਰ ਨਾਲ ਹੀ ਕੇਸ ਵਿੱਚ ਤਾਜ਼ਾ ਸਥਿਤੀ ਜਿਹੜੀ ਸਟੇਟਸ ਰਿਪੋਰਟ ਹੈ ਉਹ ਦਾਇਰ ਕਰਨ ਦੇ ਹੁਕਮ ਵੀ ਨਾਲ ਦੇ ਦਿੱਤੇ ਨੇ। ਜਸਟਿਸ ਭਾਰਦਵਾਜ ਨੇ ਇੱਕ ਸੁਣਵਾਈ ਦੌਰਾਨ ਕਿਹਾ ਸੀ ਕਿ ਮੌਜੂਦਾ ਮਾਮਲਾ ਮਾਮਲਿਆਂ ਦੀ ਜਾਂਚ ਦੀ ਤਰਸਯੋਗ ਸਥਿਤੀ ਨੂੰ ਦਰਸਾਉਂਦਾ ਹੈ, ਪੇਸ਼ ਕਰਦਾ ਹੈ, ਅਸਲ ਸਥਿਤੀ ਕੀ ਹੈ। ਅਦਾਲਤ ਨੇ ਤਰਨਤਾਰਨ ਜ਼ਿਲ੍ਹੇ ਦੇ ਸਰਕਾਰੀ ਅਸਲੇ ਖਾਨੇ ਵਿੱਚੋਂ ਜ਼ੀਰੋ ਦਸ਼ਮਲਵ ਤੀਹ ਐਮ ਵਨ ਕਾਰਬਾਈਨ ਦੇ ਗਾਇਬ ਹੋਣ ਤੇ ਹੈਰਾਨੀ ਪ੍ਰਗਟ ਕਰਦਿਆਂ ਕਿਹਾ ਕਿ ਤਰਨਤਾਰਨ ਪੁਲਿਸ ਵੱਲੋਂ ਦਰਜ ਕੀਤੀ ਗਈ ਰਿਪੋਰਟ ਕੇਵਲ ਇਹ ਦਰਸਾਉਂਦੀ ਹੈ ਕਿ ਵਿਚਾਰ ਅਧੀਨ ਅਸਲਾ ਮੂਲ ਰੂਪ ਵਿੱਚ ਸੂਬੇਦਾਰ ਮੇਜਰ ਮਾਲਵਾ ਸਿੰਘ ਪੁੱਤਰ ਜਵਾਲਾ ਸਿੰਘ ਨੂੰ ਦਿੱਤਾ ਗਿਆ ਸੀ, ਜਿਸ ਨੂੰ ਕਿ ਬਿਨਾਂ ਸ਼ੱਕ ਥਾਣਾ ਸਿਟੀ ਤਰਨਤਾਰਨ ਵਿਖੇ ਜਮ੍ਹਾਂ ਕੀਤਾ ਗਿਆ ਸੀ। ਇਲਜ਼ਾਮ ਇਹ ਸੀ ਕਿ ਕਿਸੇ ਬਖਸ਼ੀਸ਼ ਸਿੰਘ ਨੇ ਉਕਤ ਹਥਿਆਰ ਨੂੰ ਲੈ ਲਿਆ ਸੀ। ਇਸ ਸੰਬੰਧੀ ਰਿਪੋਰਟ ਵੀ ਦਰਜ ਕੀਤੀ ਗਈ ਹੈ, ਪਰ ਵਿਚਾਰ ਅਧੀਨ ਹਥਿਆਰ ਬਰਾਮਦ ਨਹੀਂ ਹੋਇਆ। ਇਸ ਤਰ੍ਹਾਂ ਕਈ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਜਾਂਦੇ ਨੇ। ਹੁਣ ਇਹ ਤਰਨਤਾਰਨ ਦਾ ਵੀ ਇੱਕ ਉਦਾਹਰਨ ਹੈ ਔਰ ਬਠਿੰਡੇ ਦੇ ਵਿੱਚ ਵੀ ਇਸ ਤਰ੍ਹਾਂ ਦੇਖਣ ਨੂੰ ਮਿਲਿਆ ਸੀ ਪਿਛਲੇ ਕੁਝ ਸਾਲਾਂ ਦੇ ਵਿੱਚ, ਜਿੱਥੇ ਹਥਿਆਰ ਗਾਇਬ ਹੋ ਜਾਂਦੇ ਨੇ ਅਸਲੇ ਖਾਨੇ ਦੇ ਵਿੱਚੋਂ। ਤੇ ਜੇਕਰ ਇਹਨਾਂ ਹਥਿਆਰਾਂ ਦੀ ਅਸਲੇ ਖਾਨੇ ਦੇ ਵਿੱਚ ਵੀ ਰਾਖੀ ਨਹੀਂ ਹੋ ਰਹੀ ਤੇ ਫਿਰ ਕਿੱਥੇ ਹੋਵੇਗੀ? ਇਸੇ ਲਈ ਕੁਝ ਜਿਹੜੇ ਲਾਪਰਵਾਹ ਬੇਪਰਵਾਹ ਪੁਲਿਸ ਅਧਿਕਾਰੀਆਂ ਦੇ ਕਰਕੇ, ਮੁਲਾਜ਼ਮਾਂ ਦੇ ਕਰਕੇ ਸਮੁੱਚੀ ਪੰਜਾਬ ਪੁਲਿਸ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ, ਕਿਰਕਰੀ ਦਾ ਸਾਹਮਣਾ ਕਰਨਾ ਪੈਂਦਾ। ਹੇਠਲੇ ਅਧਿਕਾਰੀ ਜਦੋਂ ਜ਼ਿੰਮੇਵਾਰ ਹੁੰਦੇ ਨੇ, ਫਿਰ ਇਸ ਮਾਮਲੇ ਦੇ ਵਿੱਚ ਤਾਂ ਕਈ ਪੁਲਿਸ ਅਧਿਕਾਰੀਆਂ ਨੇ, ਇੱਕ ਤਾਂ ਇਹ ਉਦਾਹਰਨ ਹੋ ਗਈ ਕਿ ਅਸਲੇ ਖਾਨੇ 'ਚ ਹਥਿਆਰ ਗਾਇਬ ਹੋਣ ਦਾ ਪਤਾ ਨਹੀਂ ਲਗਾ ਪਾਉਂਦੀ ਪੁਲਿਸ ਸਮੇਂ ਦੇ ਉੱਤੇ, ਹਾਈ ਕੋਰਟ ਨੂੰ ਦਖਲ ਦੇ ਕੇ ਸਟੇਟਸ ਰਿਪੋਰਟ ਮੰਗਣੀ ਪੈ ਜਾਂਦੀ ਹੈ। ਆਪਣੇ ਆਪ ਪੁਲਿਸ ਅਧਿਕਾਰੀ ਕੀ ਕੰਮ ਕਰਨ ਨੂੰ ਤਿਆਰ ਨਹੀਂ, ਮੁਲਾਜ਼ਮ ਕੰਮ ਕਰਨ ਨੂੰ ਤਿਆਰ ਨਹੀਂ, ਜਾਂ ਵਜ੍ਹਾ ਕੋਈ ਹੋਰ ਹੈ? ਇਸੇ ਤਰ੍ਹਾਂ ਹੋਰ ਗੈਰ ਕਾਨੂੰਨੀ ਕੰਮ ਜਿਵੇਂ ਕਿ ਗੈਰ ਕਾਨੂੰਨੀ ਮਾਈਨਿੰਗ ਵਾਲੇ ਮਾਮਲੇ ਦੇ ਵਿੱਚ ਵੀ ਪੁਲਿਸ ਨੂੰ ਫਟਕਾਰਾਂ ਪੈਂਦੀਆਂ ਰਹਿੰਦੀਆਂ ਨੇ ਔਰ ਨਸ਼ਾ ਤਸਕਰਾਂ ਨਾਲ ਮਿਲੀ ਭੁਗਤ ਦੀਆਂ ਵੀ ਗੱਲਾਂ ਕਈ ਵਾਰੀ ਸਾਹਮਣੇ ਆਈਆਂ ਨੇ। ਜਿੱਥੇ ਜਿੱਥੇ ਪੰਜਾਬ ਪੁਲਿਸ ਦੀ ਅਣਗਹਿਲੀ ਤੇ ਲਾਪਰਵਾਹੀ ਸਾਹਮਣੇ ਆਉਂਦੀ ਹੈ, ਉੱਥੇ ਉੱਥੇ ਮਾਣਯੋਗ ਅਦਾਲਤ ਦੇ ਵੱਲੋਂ ਉਹਨਾਂ ਨੂੰ ਸਮੇਂ-ਸਮੇਂ ਤੇ ਜਾਣੂ ਵੀ ਕਰਵਾਇਆ ਜਾਂਦਾ ਹੈ, ਹਦਾਇਤਾਂ ਵੀ ਦਿੱਤੀਆਂ ਜਾਂਦੀਆਂ ਨੇ। ਕਈ ਵਾਰੀ ਤਾਂ ਹੁਕਮ ਅਦੂਲੀ ਵੀ ਹੋ ਜਾਂਦੀ ਹੈ। ਹਦਾਇਤਾਂ ਆਉਣ ਦੇ ਬਾਵਜੂਦ ਵੀ ਪੰਜਾਬ ਪੁਲਿਸ ਦੇ ਕੁਝ ਅਧਿਕਾਰੀ, ਕੁਝ ਮੁਲਾਜ਼ਮ ਸਹੀ ਸਮੇਂ ਦੇ ਉੱਤੇ ਸਹੀ ਕੰਮ ਨਹੀਂ ਕਰਦੇ, ਜਿਸ ਦੇ ਕਰਕੇ ਫਿਰ ਕਿਰਕਰੀ ਕਰਵਾ ਦਿੰਦੇ ਨੇ ਪੂਰੇ ਪੰਜਾਬ ਪੁਲਿਸ ਦੇ ਮਹਿਕਮੇ ਦੀ। ਹੁਣ ਇਸ ਮਾਮਲੇ 'ਚ ਦੇਖਦੇ ਹਾਂ ਕਿ ਜਿਹੜੀ ਜਦੋਂ ਤੱਕ ਕਾਰਵਾਈ ਨੂੰ, ਸੁਣਵਾਈ ਨੂੰ ਮੁਲਤਵੀ ਕੀਤਾ ਗਿਆ ਬਾਰਾਂ ਨਵੰਬਰ ਤੱਕ, ਉਦੋਂ ਤੱਕ ਸੰਬੰਧਿਤ ਅਸਲਾਖਾਨੇ ਦੇ ਵਿੱਚ ਜਿਹੜੇ ਹਥਿਆਰ ਗਾਇਬ ਹੋਏ ਨੇ ਤੇ ਜਿਨ੍ਹਾਂ ਅਧਿਕਾਰੀਆਂ ਦੀ ਜ਼ਿੰਮੇਵਾਰੀ ਹੈ ਜਾਂ ਜਿਹੜੀਆਂ ਟੀਮਾਂ ਬਣਾਈਆਂ ਗਈਆਂ ਨੇ, ਕੀ ਉਹ ਸਟੇਟਸ ਰਿਪੋਰਟ ਤਿਆਰ ਕਰ ਪਾਉਣਗੀਆਂ, ਕੀ ਵਜ੍ਹਾ ਦੱਸ ਪਾਉਣਗੀਆਂ, ਜਾਂ ਹਥਿਆਰ ਬਰਾਮਦ ਕਰਕੇ ਸਟੇਟਸ ਰਿਪੋਰਟ ਵਿੱਚ ਦੱਸਿਆ ਜਾਵੇਗਾ ਕਿ ਅਦਾਲਤ ਨੂੰ ਕਿ ਆਹ ਦੇਖੋ ਅਸੀਂ ਸਾਰੀ ਰਿਪੋਰਟ ਵੀ ਤਿਆਰ ਕਰ ਲਈ ਔਰ ਸਾਰੇ ਜਿਹੜੇ ਗਾਇਬ ਹੋਏ ਹਥਿਆਰ ਵੀ ਬਰਾਮਦ ਕਰ ਲਏ ਨੇਗੇ।
ਇਹ ਤੇ ਨਵੰਬਰ ਮਹੀਨੇ ਤੱਕ ਜਦੋਂ ਸੁਣਵਾਈ ਹੋਣੀ ਹੈ, ਉਦੋਂ ਪਤਾ ਲੱਗੇਗਾ। ਫਿਲਹਾਲ ਇਸ ਜਾਣਕਾਰੀ ਚ ਇੰਨਾ ਹੀ। ਤੁਸੀਂ ਹੋਰ ਅਪਡੇਟ ਦੇ ਲਈ ਬਣੇ ਰਹੋ A B C Punjab ਦੇ ਨਾਲ।